ਕਾ ਦਿੱਲੀ ਦੇ ਵਿੱਚ ਤਮਾਕਾ ਹੋਇਆ ਤਾਂ ਤਮਾਕੇ ਤੋਂ ਬਾਅਦ ਹੁਣ ਪੰਜਾਬ ਵੀ ਹਾਈਲਾਈਟ ਮੋਰ ਦੇ ਉੱਤੇ ਲਗਾ ਦਿੱਤਾ ਗਿਆ ਤਸਵੀਰਾਂ ਹਾਈ ਟੈਕ ਨਾਕਾ ਮੰਡੀ ਕਿੱਲਿਆ ਵਾਲੀ ਦੀਆਂ ਨੇ ਜਿੱਥੇ ਕੀ ਜਿੱਥੇ ਆਉਣ ਜਾਣ ਵਾਲੇ ਸ਼ੱਕੀ ਵਿਕਲਾਂ ਨੂੰ ਚੈਕਿੰਗ ਕੀਤੀ ਗਈ ਹੈ ਤਾਂ ਇਸ ਤੋਂ ਲੈ ਕੇ ਹੁਣ ਜਿਹੜੀ ਪੁਲਿਸ ਹੈ ਚੱਪੇ ਚੱਪੇ ਤੇ ਤਨਾਦ ਕਰ ਦਿੱਤੇ ਗਿਆ ਨਾਕਿਆਂ ਤੇ ਜਿਹੜੀ ਸ਼ਕਤੀ ਹੈ ਉਹ ਬਿਲਕੁਲ ਵਜਾ ਦਿੱਤੀ ਗਈ ਹੈ ਉਹਨਾਂ ਵਾਲੇ ਜਾਣ ਵਾਲੇ ਵਿਕਲਾਂ ਨੂੰ ਚੈੱਕ ਕੀਤਾ ਗਿਆ ਤਾਂ ਹੁਣ ਦੇਖੋ ਕਿਸ ਤਰ੍ਹਾਂ ਪੁਲਿਸ ਵੱਲੋਂ ਹੱਥ ਮਾਰੇ ਜਾ ਰਹੇ ਨੇ ਤਾਂ ਉਹਨਾਂ ਰੋਕ ਕੇ ਚੈੱਕ ਕੀਤਾ ਜਾ ਰਿਹਾ ਇਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ ਇਹਨਾਂ ਦੀ ਗੱਡੀ ਦੀ ਤਲਾਸ਼ੀ ਲਈਤੀ ਜਾ ਰਹੀ ਹੈ ਕਿ ਹਰ ਰੋਜ਼ ਤਰ੍ਹਾਂ ਅੱਜ ਫੇਰ ਇਹ ਪੰਜਾਬ ਨੂੰ ਹਾਈਲਾਈਟ ਮੋਡ ਤੇ ਉੱਤੇ ਲਗਾ ਦਿੱਤਾ ਗਿਆ ਕਿਉਂਕਿ ਕੱਲ ਦਿੱਲੀ ਦੇ ਵਿੱਚ ਤਮਾਕਾ ਹੋਇਆ ਹੈ ਤਮਾਕੇ ਤੋਂ ਬਾਅਦ ਹੁਣ ਜਿਹੜਾ ਪੰਜਾਬ ਨੂੰ ਹਾਈਲਾਈਟ ਮੋਡ ਦੇ ਉੱਤੇ ਲਗਾਇਆ ਗਿਆ ਹਰ ਜਗ੍ਹਾ ਜੋ ਤੇ ਪੁਲਿਸ ਤੇ ਨਾਟ ਕਰ ਦਿੱਤੀ ਗਈ ਹੈ ਕਿ ਕੋਈ ਵੀ ਪੰਜਾਬ ਦੇ ਵਿੱਚ ਸੁਰੱਖਿਆ ਘਟਣਾ ਜਿਹੜੀ ਹੈ ਨਾ ਹੋਵੇ ਇਸ ਨੂੰ ਲੈ ਕੇ ਪੁਲਿਸ ਹੁਣ ਅ ਲੋਕਾਂ ਨੂੰ ਸੁਰੱਖਿਤ ਮਹਿਸੂਸ ਕਰਾਉਣ ਦੀ ਲਈ ਤਾਂ ਚੱਪੇ-ਚੱਪੇ ਤੇ ਤਨਾਦ ਹੋਈ ਆ ਹੁਣ ਹੁਣ ਜਾਣ ਵਾਲੇ ਵਿਕਲ ਜਿਹੜੇ ਚੰਗੀ ਤਰ੍ਹਾਂ ਖੰਗਾਲੇ ਜਾ ਰਹੇ ਨੇ ਚੈੱਕ ਕੀਤੇ ਜਾ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੱਡਾ ਹਾਸਾ ਜਿਹੜਾ ਨਾ ਹੋ ਸਕੇ ਇਸ ਨੂੰ ਲੈ ਕੇ ਵਕ ਵਕ ਜਿਹੜੇ ਚੈਕਿੰਗ ਦੇ ਸੁਰੱਖਿਆ ਦੇ ਪ੍ਰਬੰਧ ਨੇ ਉਹਨਾਂ ਨੂੰ ਮਜ਼ਬੂਤ ਕਰਦੇ ਹੋਏ ਹੁਣ ਦੇਖਦੇ ਆ ਕਿਸ ਤਰ੍ਹਾਂ ਜਿਹੜੀ ਚੈਕਿੰਗ ਚੱਲਦੀ ਹੋਈ ਹੈ ਇਹ ਹਾਈ ਟੈਕ ਨੱਕਾ ਜਿਹੜਾ ਹਰਿਆਣਾ ਸਰਹੱਦ ਦੇ ਨਾਲ ਲੱਗਦਾ ਹੋਇਆ ਨੱਕਾ ਹੈ ਤੇ ਇਸ ਨੂੰ ਲੈ ਕੇ ਇਸ ਟਾਈਮ ਮੈਂ ਕਿੱਲਿਆਵਾਲੀ ਨਾਕੇ ਦੇ ਉੱਤੇ ਹਾਈ ਟੈਕ ਨੱਕਾ ਜਿਹੜਾ ਇੰਟਰਸਟੇਟ ਨੱਕਾ ਹੈ ਕਿੱਲਿਆਵਾਲੀ ਦੇ ਉੱਤੇ ਖੜਾ ਹੋਇਆ ਕਿਉਂਕਿ ਤਸਵੀਰਾਂ ਬਿਲਕੁਲ ਸਾਫ਼ ਨੇ ਕਿਉਂਕਿ ਪੁਲਿਸ ਚੱਪੇ-ਚੱਪੇ ਤੇ ਨਾਦਰ ਰੂਟੀਨ ਚੈਕਿੰਗ ਇੱਥੇ ਚੱਲਦੀ ਰਹਿੰਦੀ ਹੈ। ਹੁਣ ਉਸ ਨੂੰ ਲੈ ਕੇ ਪੁਲਿਸ ਜਿਹੜੀ ਹਰ ਗੱਡੀ ਨੂੰ ਚੈੱਕ ਕਰਦੀ ਹੋਈ ਨਜ਼ਰ ਆਈ ਹੈ ਕਿ ਇਹ ਜਿਹੜੀ ਟੈਕਸੀ ਹੈ ਰੈਂਟਲ ਗੱਡੀ ਜਿਹੜੀ ਚੱਲਦੀ ਹੈ ਤੇ ਉਸ ਨੂੰ ਲੈ ਕੇ ਹੁਣ ਯੈਲੋ ਪਲੇਟ ਗੱਡੀ ਹੈ ਤੇ ਹੁਣ ਇਹ ਹਰਿਆਣਾ ਤੇ ਵਿੱਚੋਂ ਆ ਰਹੀ ਹੈ ਤੇ ਪੰਜਾਬ ਦੇ ਵਿੱਚ ਐਂਟਰ ਕਰਨ ਜਾ ਰਹੀ ਹੈ ਤੇ ਹੁਣ ਇਸ ਨੂੰ ਪੁਲਿਸ ਕਰਮੀਆਂ ਵੱਲੋਂ ਚੈੱਕ ਕਰਕੇ ਰੋਕਿਆ ਗਿਆ ਹੈ ਤਾਂ ਇਹਨੂੰ ਰੋਕ ਕੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਇਨਸਟਕੀ ਕੱਟਣਾ ਉਹਨੂੰ ਲੈ ਕੇ ਜਿਹੜੀ ਵੱਖ-ਵੱਖ ਚੈਕਿੰਗ ਦਾ ਸੁਰੱਖਿਆ ਤਾਂ ਉਹਨੂੰ ਲੈ ਕੇ ਹੁਣ ਪੰਜਾਬ ਦੇ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਕਾਫੀ ਜਨਿਆਂ ਦੀ ਮੌਤ ਦੀ ਜਿਹੜੀ ਘਟਨਾ ਹੈ ਮੌਤ ਹੋਈ ਹੈ ਉਸ ਤੋਂ ਬਾਅਦ ਹੁਣ ਚੱਪੇ-ਚੱਪੇ ਤੇ ਤਨਾਦ ਹਰ ਗੱਡੀ ਰੋਕ ਕੇ ਚੈੱਕ ਕੀਤੀ ਜਾ ਰਹੀ ਹੈ ਦੈਨਿਕ ਸਵੇਰਾ ਤੋਂ ਜਤਿਨ ਲੰਬੀ ਕਾ ਦਿੱਲੀ ਦੇ ਵਿੱਚ ਤਮਾਕਾ ਹੋਇਆ ਤਾਂ ਤਮਾਕੇ ਤੋਂ ਬਾਅਦ ਹੁਣ ਪੰਜਾਬ ਵੀ ਹਾਈਲਾਈਟ ਮੋੜ ਦੇ ਉੱਤੇ ਲਗਾ ਦਿੱਤਾ ਗਿਆ ਤਸਵੀਰਾਂ ਹਾਈ ਟੈਕ ਨਾਕਾ ਮੰਡੀ ਕਿੱਲਿਆ ਵਾਲੀ ਦੀਆਂ ਨੇ ਜਿੱਥੇ ਕੀ ਜਿੱਥੇ ਆਉਣ ਜਾਣ ਵਾਲੇ ਸ਼ੱਕੀ ਵਿਕਲਾਂ ਨੂੰ ਚੈਕਿੰਗ ਕੀਤੀ ਗਈ ਹੈ ਤਾਂ ਇਸ ਤੋਂ ਲੈ ਕੇ ਹੁਣ ਜਿਹੜੀ ਪੁਲਿਸ ਹੈ ਚੱਪੇ ਚੱਪੇ ਤੇ ਤਨਾਦ ਕਰ ਦਿੱਤੇ ਗਿਆ ਨਾਕਿਆਂ ਤੇ ਜਿਹੜੀ ਸ਼ਕਤੀ ਹੈ ਉਹ ਬਿਲਕੁਲ ਵਧਾ ਦਿੱਤੀ ਗਈ ਹੈ ਉਹਨਾਂ ਵਾਲੇ ਜਾਣ ਵਾਲੇ ਵਿਕਲਾਂ ਨੂੰ ਚੈੱਕ ਕੀਤਾ ਗਿਆ ਤਾਂ ਹੁਣ ਦੇਖੋ ਕਿਸ ਤਰ੍ਹਾਂ ਪੁਲਿਸ ਵੱਲੋਂ ਹੱਥ ਮਾਰੇ ਜਾ ਰਹੇ ਨੇ ਤਾਂ ਉਹਨਾਂ ਰੋਕ ਕੇ ਚੈੱਕ ਕੀਤਾ ਜਾ ਰਿਹਾ ਇਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ ਇਹਨਾਂ ਦੀ ਗੱਡੀ ਦੀ ਤਲਾਸ਼ੀ ਲਈਤੀ ਜਾ ਰਹੀ ਹੈ ਕਿ ਹਰ ਰੋਜ਼ ਤਰ੍ਹਾਂ ਅੱਜ ਫੇਰ ਇਹ ਪੰਜਾਬ ਨੂੰ ਹਾਈਲਾਈਟ ਮੋਡ ਤੇ ਉੱਤੇ ਲਗਾ ਦਿੱਤਾ ਗਿਆ ਕਿਉਂਕਿ ਕੱਲ ਦਿੱਲੀ ਦੇ ਵਿੱਚ ਧਮਾਕਾ ਹੋਇਆ ਹੈ ਧਮਾਕੇ ਤੋਂ ਬਾਅਦ ਹੁਣ ਜਿਹੜਾ ਪੰਜਾਬ ਨੂੰ ਹਾਈਲਾਈਟ ਮੋਡ ਦੇ ਉੱਤੇ ਲਗਾਇਆ ਗਿਆ ਹਰ ਜਗ੍ਹਾ ਦੇ ਉੱਤੇ ਪੁਲਿਸ ਤੇ ਨਾਦ ਕਰ ਦਿੱਤੀ ਗਈ ਹੈ ਕਿ ਕੋਈ ਵੀ ਪੰਜਾਬ ਦੇ ਵਿੱਚ ਸੁਰੱਖਿਆ ਘਟਨਾ ਜਿਹੜੀ ਇਹ ਨਾ ਹੋਵੇ ਇਸ ਨੂੰ ਲੈ ਕੇ ਪੁਲਿਸ ਹੁਣ ਅ ਲੋਕਾਂ ਨੂੰ ਸੁਰੱਖਿਤ ਮਹਿਸੂਸ ਕਰਾਉਣ ਦੀ ਲਈ ਤਾਂ ਚੱਪੇ-ਚੱਪੇ ਤੇ ਤਨਾਦ ਹੋਈ ਆ ਹੁਣ ਹੁਣ ਜਾਣ ਵਾਲੇ ਵਿਕਲ ਜਿਹੜੇ ਚੰਗੀ ਤਰ੍ਹਾਂ ਖੰਗਾਲੇ ਜਾ ਰਹੇ ਨੇ ਚੈੱਕ ਕਿਤੇ ਜਾ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਵੱਡਾ ਹਾਸਾ ਜਿਹੜਾ ਨਾ ਹੋ ਸਕੇ ਇਸ ਨੂੰ ਲੈ ਕੇ ਵਕ ਵਕ ਜਿਹੜੇ ਚੈਕਿੰਗ ਦੇ ਸੁਰੱਖਿਆ ਦੇ ਪ੍ਰਬੰਧ ਨੇ ਉਹਨਾਂ ਨੂੰ ਮਜ਼ਬੂਤ ਕਰਦੇ ਹੋਏ ਹੁਣ ਦੇਖਦੇ ਆ ਕਿਸ ਤਰ੍ਹਾਂ ਜਿਹੜੀ ਚੈਕਿੰਗ ਚੱਲਦੀ ਹੋਈ ਹੈ ਇਹ ਹਾਈ ਟੈਕ ਨਾਕਾ ਜਿਹੜਾ ਹਰਿਆਣਾ ਸਰਹੱਦ ਦੇ ਨਾਲ ਲੱਗਦਾ ਹੋਇਆ ਨਾਕਾ ਹੈ ਤੇ ਇਸ ਨੂੰ ਲੈ ਕੇ ਇਸ ਟਾਈਮ ਕਿੱਲਿਆਵਾਲੀ ਨਾਕੇ ਦੇ ਉੱਤੇ ਹਾਈ ਟੈਕ ਨਾਕਾ ਜਿਹੜਾ ਇੰਟਰਸਟੇਟ ਨਾਕਾ ਹੈ ਕਿੱਲਿਆਵਾਲੀ ਉੱਤੇ ਖੜਾ ਹੋਇਆ ਕਿਉਂਕਿ ਤਸਵੀਰਾਂ ਬਿਲਕੁਲ ਸਾਫ਼ ਨੇ ਕਿਉਂਕਿ ਪੁਲਿਸ ਚੱਪੇ ਚੱਪੇ ਤੇ ਨਾਦਰ ਟੀਮ ਚੈਕਿੰਗ ਇੱਥੇ ਚੱਲਦੀ ਰਹਿੰਦੀ ਹੈ ਹੁਣ ਉਸ ਨੂੰ ਲੈ ਕੇ ਪੁਲਿਸ ਜਿਹੜੀ ਹਰ ਗੱਡੀ ਨੂੰ ਚੈੱਕ ਕਰਦੀ ਹੋਈ ਨਜ਼ਰ ਆਈ ਹੈ ਕਿਉਂਕਿ ਇਹ ਜਿਹੜੀ ਟੈਕਸੀ ਹੈ ਰੈਂਟਲ ਗੱਡੀ ਜਿਹੜੀ ਚੱਲਦੀ ਹੈ ਤੇ ਉਸ ਨੂੰ ਲੈ ਕੇ ਹੁਣ ਇਹਨਾਂ ਲੋ ਪਲੇਟ ਗੱਡੀ ਹੈ ਤੇ ਹੁਣ ਇਹ ਹਰਿਆਣਾ ਤੇ ਵਿੱਚੋਂ ਆ ਰਹੀ ਹੈ ਤੇ ਪੰਜਾਬ ਦੇ ਵਿੱਚ ਐਂਟਰ ਕਰਨ ਜਾ ਰਹੀ ਹੈ ਤੇ ਹੁਣ ਇਸ ਨੂੰ ਪੁਲਿਸ ਕਰਮੀਆਂ ਵੱਲੋਂ ਚੱਕਰ ਕੇ ਰੋਕਿਆ ਗਿਆ ਹੈ ਤਾਂ ਲੋ ਰੋਕੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਇਨਸਫੀ ਘਟਨਾ ਹੈ ਉਹਨੂੰ ਲੈ ਕੇ ਜਿਹੜੀ ਵੱਖ-ਵੱਖ ਚੈਕਿੰਗਾਂ ਸੁਰੱਖਿਆ ਹੈ ਤਾਂ ਉਹਨੂੰ ਲੈ ਕੇ ਹੁਣ ਪੰਜਾਬ ਦੇ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਕਾਫੀ ਜਨਿਆਂ ਦੀ ਮੌਤ ਦੀ ਜਿਹੜੀ ਘਟਨਾ ਹੈ ਮੌਤ ਹੋਈ ਹੈ ਉਸ ਤੋਂ ਬਾਅਦ ਹੁਣ ਚੱਪੇ-ਚੱਪੇ ਤੇ ਤਨਾਦ ਹਰ ਗੱਡੀ ਰੋਕ ਕੇ ਚੈੱਕ ਕੀਤੀ ਜਾ ਰਹੀ ਹੈ ਦੈਨਿਕ ਸਵੇਰਾ ਤੋਂ ਜਤਿਨ ਲੰਬੀ ਕਾਦੀ ਲੀਦਾ ਵਿੱਚ ਤਮਾਕਾ ਹੋਇਆ ਤਾਂ ਤਮਾਕੇ ਤੋਂ ਬਾਅਦ ਹੁਣ ਪੰਜਾਬ ਵੀ ਹਾਈਲਾਈਟ ਮੋੜ ਦੇ ਉੱਤੇ ਲਗਾ ਦਿੱਤਾ ਗਿਆ ਤਸਵੀਰਾਂ ਹਾਈ ਟੈਕ ਨਾਕਾ ਮੰਡੀ ਕਿੱਲਿਆ ਵਾਲੀ ਦੀਆਂ ਨੇ ਜਿੱਥੇ ਕੀ ਜਿੱਥੇ ਆਉਣ ਜਾਣ ਵਾਲੇ ਸ਼ੱਕੀ ਵਿਕਲਾਂ ਨੂੰ ਚੈਕਿੰਗ ਕੀਤੀ ਗਈ ਹੈ ਤਾਂ ਇਸ ਤੋਂ ਲੈ ਕੇ ਹੁਣ ਜਿਹੜੀ ਪੁਲਿਸ ਹੈ ਚੱਪੇ ਚੱਪੇ ਤੇ ਤਨਾਦ ਕਰ ਦਿੱਤੇ ਗਏ ਨਾਕਿਆਂ ਤੇ ਜਿਹੜੀ ਸ਼ਕਤੀ ਹੈ ਉਹ ਬਿਲਕੁਲ ਵਾਹਵਾ ਦਿੰਦੀ ਕਿ ਇਹਨਾਂ ਨੂੰਾਰੇ ਜਾਣ ਵਾਲੇ ਵਿਕਲਾਂ ਨੂੰ ਚੈੱਕ ਕੀਤਾ ਗਿਆ ਤਾਂ ਹੁਣ ਦੇਖੋ ਕਿਸ ਤਰ੍ਹਾਂ ਪੁਲਿਸ ਵੱਲੋਂ ਹੱਥ ਮਾਰੇ ਜਾ ਰਹੇ ਨੇ ਤਾਂ ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ ਇਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ ਇਹਨਾਂ ਦੀ ਗੱਡੀ ਦੀ ਤਲਾਸ਼ੀ ਲਈਤੀ ਜਾ ਰਹੀ ਹੈ ਕਿ ਹਰ ਰੋਜ਼ ਤਰ੍ਹਾਂ ਅੱਜ ਫੇਰ ਇਹ ਪੰਜਾਬ ਨੂੰ ਹਾਈਲਾਈਟ ਮੋਡ ਤੇ ਉੱਤੇ ਲਗਾ ਦਿੱਤਾ ਗਿਆ ਕਿਉਂਕਿ ਕੱਲ ਦਿੱਲੀ ਦੇ ਵਿੱਚ ਤਮਾਕਾ ਹੋਇਆ ਹੈ ਤਮਾਕੇ ਤੋਂ ਬਾਅਦ ਹੁਣ ਜਿਹੜਾ ਪੰਜਾਬ ਨੂੰ ਹਾਈਲਾਈਟ ਮੋਡ ਦੇ ਉੱਤੇ ਲਗਾਇਆ ਗਿਆ ਹਰ ਜਗ੍ਹਾ ਜੋ ਤੇ ਪੁਲਿਸ ਤੇ ਨਾਟ ਕਰ ਦਿੱਤੀ ਗਈ ਹੈ ਕਿ ਕੋਈ ਵੀ ਪੰਜਾਬ ਦੇ ਵਿੱਚ ਸੁਰੱਖਿਆ ਘਟਣਾ ਜਿਹੜੀ ਹੈ ਨਾ ਹੋਵੇ ਇਸ ਨੂੰ ਲੈ ਕੇ ਪੁਲਿਸ ਹੁਣ ਅ ਲੋਕਾਂ ਨੂੰ ਸੁਰੱਖਿਤ ਮਹਿਸੂਸ ਕਰਾਉਣ ਦੀ ਲਈ ਤਾਂ ਚੱਪੇ-ਚੱਪੇ ਤੇ ਤਨਾਦ ਹੋਈ ਹੈ ਹੁਣ ਹੁਣ ਜਾਣ ਵਾਲੇ ਵਿਕਲ ਜਿਹੜੇ ਚੰਗੀ ਤਰ੍ਹਾਂ ਖੰਗਾਲੇ ਜਾ ਰਹੇ ਨੇ ਚੈੱਕ ਕੀਤੇ ਜਾ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੱਡਾ ਹਾਸਾ ਜਿਹੜਾ ਨਾ ਹੋ ਸਕੇ ਇਸ ਨੂੰ ਲੈ ਕੇ ਵਕ ਵਕ ਜਿਹੜੇ ਚੈਕਿੰਗ ਦੇ ਸੁਰੱਖਿਆ ਦੇ ਪ੍ਰਬੰਧ ਨੇ ਉਹਨਾਂ ਨੂੰ ਮਜ਼ਬੂਤ ਕਰਦੇ ਹੋਏ ਹੁਣ ਦੇਖਦੇ ਆ ਕਿਸ ਤਰ੍ਹਾਂ ਜਿਹੜੀ ਚੈਕਿੰਗ ਚੱਲਦੀ ਹੋਈ ਹੈ ਇਹ ਹਾਈ ਟੈਕ ਨਾਕਾ ਜਿਹੜਾ ਹਰਿਆਣਾ ਸਰਹੱਦ ਦੇ ਨਾਲ ਲੱਗਦਾ ਹੋਇਆ ਨਾਕਾ ਹੈ ਤੇ ਇਸ ਨੂੰ ਲੈ ਕੇ ਇਸ ਟਾਈਮ ਕਿੱਲਿਆਵਾਲੀ ਨਾਕੇ ਦੇ ਉੱਤੇ ਹਾਈ ਟੈਕ ਨਾਕਾ ਜਿਹੜਾ ਇੰਟਰਸਟੇਟ ਨਾਕਾ ਹੈ ਕਿੱਲਿਆਵਾਲੀ ਦੇ ਉੱਤੇ ਖੜਾ ਹੋਇਆ ਕਿਉਂਕਿ ਤਸਵੀਰਾਂ ਬਿਲਕੁਲ ਸਾਫ਼ ਨੇ ਕਿਉਂਕਿ ਪੁਲਿਸ ਚੱਪੇ ਚੱਪੇ ਤੇ ਨਾਦਰ ਟੀਮ ਚੈਕਿੰਗ ਇੱਥੇ ਚੱਲਦੀ ਰਹਿੰਦੀ ਹੈ ਹੁਣ ਉਸ ਨੂੰ ਲੈ ਕੇ ਪੁਲਿਸ ਜਿਹੜੀ ਹਰ ਗੱਡੀ ਨੂੰ ਚੈੱਕ ਕਰਦੀ ਹੋਈ ਨਜ਼ਰ ਆਈ ਹੈ ਕਿਉਂਕਿ ਇਹ ਜਿਹੜੀ ਟੈਕਸੀ ਹੈ ਰੈਂਟਲ ਗੱਡੀ ਜਿਹੜੀ ਚੱਲਦੀ ਹੈ ਤੇ ਉਸ ਨੂੰ ਲੈ ਕੇ ਹੁਣ ਇਹਨਾਂ ਲੋ ਪਲੇਟ ਗੱਡੀ ਹੈ ਤੇ ਹੁਣ ਇਹ ਹਰਿਆਣਾ ਤੇ ਵਿਚਵਾਰੀ ਤੇ ਪੰਜਾਬ ਦੇ ਵਿੱਚ ਐਂਟਰ ਕਰਨ ਜਾ ਰਹੀ ਹੈ ਤੇ ਹੁਣ ਇਸ ਨੂੰ ਪੁਲਿਸ ਕਰਮੀਆਂ ਵੱਲੋਂ ਚੱਕਰ ਕੇ ਰੋਕਿਆ ਗਿਆ ਤੇ ਨੂੰ ਰੋਕੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਇਨਸਫੀ ਘਟਨਾ ਹੈ ਉਹਨੂੰ ਲੈ ਕੇ ਜਿਹੜੀ ਵੱਖ-ਵੱਖ ਚੈਕਿੰਗ ਸੁਰੱਖਿਆ ਹੈ ਤੇ ਉਹਨੂੰ ਲੈ ਕੇ ਹੁਣ ਪੰਜਾਬ ਦੇ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਕਾਫੀ ਜਣਿਆਂ ਦੀ ਮੌਤ ਦੀ ਜਿਹੜੀ ਘਟਨਾ ਹੈ ਮੌਤ ਹੋਈ ਹੈ ਉਸ ਤੋਂ ਬਾਅਦ ਹੁਣ ਚੱਪੇ-ਚੱਪੇ ਤੇ ਤਨਾਦ ਹਰ ਗੱਡੀ ਰੋਕ ਕੇ ਚੈੱਕ ਕੀਤੀ ਜਾ ਰਹੀ ਹੈ ਡੈਨਿਕ ਸਵੇਰਾ ਤੋਂ ਜਤਿਨ ਲੰਬੀ ਕਾ ਦਿੱਲੀ ਦੇ ਵਿੱਚ ਤਮਾਕਾ ਹੋਇਆ ਤਾਂ ਤਮਾਕੇ ਤੋਂ ਬਾਅਦ ਹੁਣ ਪੰਜਾਬ ਵੀ ਹਾਈ ਲੈਕਟ ਮੋੜ ਦੇ ਉੱਤੇ ਲਗਾ ਦਿੱਤਾ ਗਿਆ ਤਸਵੀਰਾਂ ਹਾਈ ਟੈਕ ਨਾਕਾ ਮੰਡੀ ਕਿੱਲਿਆ ਵਾਲੀ ਦੀਆਂ ਨੇ ਜਿੱਥੇ ਕੀ ਜਿੱਥੇ ਆਉਣ ਜਾਣ ਵਾਲੇ ਸ਼ੱਕੀ ਵਿਕਲਾਂ ਨੂੰ ਚੈਕਿੰਗ ਕੀਤੀ ਗਈ ਹੈ ਤਾਂ ਇਸ ਤੋਂ ਲੈ ਕੇ ਹੁਣ ਜਿਹੜੀ ਪੁਲਿਸ ਹੈ ਚੱਪੇ ਚੱਪੇ ਤੇ ਤਨਾਦ ਕਰ ਦਿੱਤੇ ਗਏ ਨਾਕਿਆਂ ਤੇ ਜਿਹੜੀ ਸ਼ਕਤੀ ਹੈ ਉਹ ਬਿਲਕੁਲ ਵਧਾ ਦਿੱਤੀ ਗਈ ਹੈ ਉਹਨਾਂ ਵਾਲੇ ਜਾਣ ਵਾਲੇ ਵਿਕਲਾਂ ਨੂੰ ਚੈੱਕ ਕੀਤਾ ਗਿਆ ਤਾਂ ਹੁਣ ਦੇਖੋ ਕਿਸ ਤਰ੍ਹਾਂ ਪੁਲਿਸ ਵੱਲੋਂ ਹੱਥ ਮਾਰੇ ਜਾ ਰਹੇ ਨੇ ਤਾਂ ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ ਹੈ ਇਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ ਇਹਨਾਂ ਦੀ ਗੱਡੀ ਦੀ ਤਲਾਸ਼ੀ ਲਈਤੀ ਜਾ ਰਹੀ ਹੈ ਕਿ ਹਰ ਰੋਜ਼ ਤਰ੍ਹਾਂ ਅੱਜ ਫੇਰ ਇਹ ਪੰਜਾਬ ਨੂੰ ਹਾਈਲਾਈਟ ਮੋਡ ਤੇ ਉੱਤੇ ਲਗਾ ਦਿੱਤਾ ਗਿਆ ਕਿਉਂਕਿ ਕੱਲ ਦਿੱਲੀ ਦੇ ਵਿੱਚ ਧਮਾਕਾ ਹੋਇਆ ਹੈ ਧਮਾਕੇ ਤੋਂ ਬਾਅਦ ਹੁਣ ਜਿਹੜਾ ਪੰਜਾਬ ਨੂੰ ਹਾਈਲਾਈਟ ਮੋਡ ਦੇ ਉੱਤੇ ਲਗਾਇਆ ਗਿਆ ਹਰ ਜਗ੍ਹਾ ਦੇ ਉੱਤੇ ਪੁਲਿਸ ਤੇ ਨਾਦ ਕਰ ਦਿੱਤੀ ਗਈ ਹੈ ਕਿ ਕੋਈ ਵੀ ਪੰਜਾਬ ਦੇ ਵਿੱਚ ਸੁਰੱਖਿਆ ਘਟਨਾ ਜਿਹੜੀ ਇਹ ਨਾ ਹੋਵੇ ਇਸ ਨੂੰ ਲੈ ਕੇ ਪੁਲਿਸ ਹੁਣ ਅ ਲੋਕਾਂ ਨੂੰ ਸੁਰੱਖਿਤ ਮਹਿਸੂਸ ਕਰਾਉਣ ਦੀ ਲਈ ਤਾਂ ਚੱਪੇ-ਚੱਪੇ ਤੇ ਤਨਾਦ ਹੋਈ ਆ ਹੁਣ ਹੁਣ ਜਾਣ ਵਾਲੇ ਵਿਕਲ ਜਿਹੜੇ ਚੰਗੀ ਤਰ੍ਹਾਂ ਖੰਗਾਲੇ ਜਾ ਰਹੇ ਨੇ ਚੈੱਕ ਕਿਤੇ ਜਾ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਵੱਡਾ ਹਾਸਾ ਜਿਹੜਾ ਨਾ ਹੋ ਸਕੇ ਇਸ ਨੂੰ ਲੈ ਕੇ ਵਕ ਵਕ ਜਿਹੜੇ ਚੈਕਿੰਗ ਦੇ ਸੁਰੱਖਿਆ ਦੇ ਪ੍ਰਬੰਧ ਨੇ ਉਹਨਾਂ ਨੂੰ ਮਜ਼ਬੂਤ ਕਰਦੇ ਹੋਏ ਹੁਣ ਦੇਖਦੇ ਆ ਕਿਸ ਤਰ੍ਹਾਂ ਜਿਹੜੀ ਚੈਕਿੰਗ ਚੱਲਦੀ ਹੋਈ ਹੈ ਇਹ ਹਾਈ ਟੈਕ ਨੱਕਾ ਜਿਹੜਾ ਹਰਿਆਣਾ ਸਰਹੱਦ ਦੇ ਨਾਲ ਲੱਗਦਾ ਹੋਇਆ ਨੱਕਾ ਹੈ ਤੇ ਇਸ ਨੂੰ ਲੈ ਕੇ ਇਸ ਟੇ ਮਾ ਕਿੱਲਿਆਵਾਲੀ ਨਾਕੇ ਦੇ ਉੱਤੇ ਹਾਈ ਟੈਕ ਨੱਕਾ ਜਿਹੜਾ ਇੰਟਰਸਟੇਟ ਨੱਕਾ ਕਿੱਲਿਆਵਾਲੀ ਉੱਤੇ ਖੜਾ ਹੋਇਆ ਕਿਉਂਕਿ ਤਸਵੀਰਾਂ ਬਿਲਕੁਲ ਸਾਫ਼ ਨੇ ਕਿਉਂਕਿ ਪੁਲਿਸ ਚੱਪੇ ਚੱਪੇ ਤੇ ਨਾਦਰ ਟੀਮ ਚੈਕਿੰਗ ਇੱਥੇ ਚੱਲਦੀ ਰਹਿੰਦੀ ਹੈ ਹੁਣ ਉਸ ਨੂੰ ਲੈ ਕੇ ਪੁਲਿਸ ਜਿਹੜੀ ਹਰ ਗੱਡੀ ਨੂੰ ਚੈੱਕ ਕਰਦੀ ਹੋਈ ਨਜ਼ਰ ਆਈ ਹੈ ਕਿਉਂਕਿ ਇਹ ਜਿਹੜੀ ਟੈਕਸੀ ਹੈ ਰੈਂਟਲ ਗੱਡੀ ਜਿਹੜੀ ਚੱਲਦੀ ਹੈ ਤੇ ਉਸ ਨੂੰ ਲੈ ਕੇ ਹੁਣ ਇਹਨ ਲਪਲੇਟ ਗੱਡੀ ਹੈ ਤੇ ਹੁਣ ਇਹ ਹਰਿਆਣਾ ਤੇ ਵਿਚਵਾਰੀ ਤੇ ਪੰਜਾਬ ਦੇ ਵਿੱਚ ਐਂਟਰ ਕਰਨ ਜਾ ਰਹੀ ਹੈ ਤੇ ਹੁਣ ਇਸ ਨੂੰ ਪੁਲਿਸ ਕਰਮੀਆਂ ਵੱਲੋਂ ਚੱਕਰ ਕੇ ਰੋਕਿਆ ਗਿਆ ਤੇ ਨੂੰ ਰੋਕੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਇਨਸਫੀ ਘਟਨਾ ਨੂੰ ਲੈ ਕੇ ਜਿਹੜੀ ਵੱਖ-ਵੱਖ ਚੈਕਿੰਗ ਸੁਰੱਖਿਆ ਤੇ ਉਹਨੂੰ ਲੈ ਕੇ ਹੁਣ ਪੰਜਾਬ ਦੇ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਕਾਫੀ ਜਣਿਆਂ ਦੀ ਮੌਤ ਦੀ ਜਿਹੜੀ ਘਟਨਾ ਹੈ ਮੌਤ ਹੋਈ ਹੈ ਉਸ ਤੋਂ ਬਾਅਦ ਹੁਣ ਚੱਪੇ-ਚੱਪੇ ਤੇ ਤਨਾਦ ਹਰ ਗੱਡੀ ਰੋਕ ਕੇ ਚੈੱਕ ਕੀਤੀ ਜਾ ਰਹੀ ਹੈ ਡੈਨਿਕ ਸਵੇਰਾ ਤੋਂ ਜਤਿਨ Lambé.